ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਚੂੜੀਦਾਰ ਪਜਾਮੀ ਕੱਟਣ ਬਾਰੇ ਦੱਸਾਂਗੇ ਜੀ, ਸਿੰਪਲ, ਬਿਲਕੁਲ ਸਿੰਪਲ ਆਈਡੀਆ। ਹਾਂਜੀ, ਪਹਿਲਾਂ ਆਪਾਂ ਜੀ ਇੱਥੋਂ ਆਪਾਂ ਇਹਨੂੰ ਸਰਕਲ ਦੇ ਵਿੱਚ ਇਸ ਤਰ੍ਹਾਂ ਆਪਾਂ ਜੀ ਫੋਲਡ ਕਰ ਲੈਣਾ, ਫਿਰ ਇਹਨੂੰ ਫੋਰ ਫੋਲਡ ਕਰ ਲੈਣਾ ਕੱਪੜੇ ਨੂੰ। ਫਿਰ ਆਪਾਂ ਜੀ ਇਹਦੇ ਉੱਪਰੋਂ ਨਿਸ਼ਾਨੀ ਲਾਉਣੀ ਹੈਗੀ ਵੀਹ ਇੰਚ ਤੇ। ਵੀਹ ਇੰਚ ਆਪਣੀ ਕੀ ਹੋ ਜੂਗੀ ਇਹ ਥਾਈ ਸਾਰੀ। ਫਿਰ ਆਪਾਂ ਜੀ ਇਹ ਲਾਉਣੀ ਹੈਗੀ ਆ ਪੱਚੀ ਇੰਚ ਤੇ ਸਾਰੀ। ਅਤੇ ਜੀ ਫਿਰ ਆਪਾਂ ਇਹਦੀ ਲੰਬਾਈ ਮਿਣ ਕੇ ਲਾ ਦੇਣੀ ਆ ਅਤੇ ਫਿਰ ਆਪਾਂ ਜੀ ਇਹਦਾ ਲਾ ਦੇਣੀ ਹੈਗੀ ਮੂਹਰੀ 'ਤੇ ਨਿਸ਼ਾਨ। ਫਿਰ ਆਪਾਂ ਜੀ ਇਹਦੇ ਲਾਉਣਾ ਹੈ ਲੈਗ ਦਾ, ਲੱਤ ਦਾ ਨਿਸ਼ਾਨ। ਫਿਰ ਆਪਾਂ ਜੀ ਇਹਦਾ ਲਾਉਣਾ ਗੋਡੇ ਦਾ ਨਿਸ਼ਾਨ। ਗੋਡਾ ਆਪਣਾ ਕਿੰਨਾ ਹੈ ਜੀ, ਇੱਥੋਂ ਲਾ ਕੇ ਨਿਸ਼ਾਨ ਆਪਾਂ ਫਿਰ ਆਪਾਂ ਜੀ ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦੇਣਾ ਹੈਗਾ। ਆਪਾਂ ਜੀ ਮੂਹਰੀ ਤੋਂ ਲੈ ਕੇ ਅਤੇ ਇੱਥੋਂ ਤੱਕ ਆਪਾਂ ਮਿਲਾ ਦੇਣਾ ਇਹਨੂੰ ਕਰਵ ਸਕੇਲ ਦੇ ਨਾਲ ਇਸ ਤਰ੍ਹਾਂ ਜੀ। ਫਿਰ ਆਪਾਂ ਜੀ ਇਹ ਤੋਂ ਅੱਗੇ ਆਪਾਂ ਲਾਵਾਂਗੇ ਨਿਸ਼ਾਨ ਇਹਦਾ ਆਸਣ ਦਾ। ਇਸ ਤਰ੍ਹਾਂ ਜੀ ਆਪਾਂ ਇਹਨੂੰ ਮਿਲਾ ਕੇ ਅਤੇ ਅੱਗੇ ਆਪਾਂ ਜੀ ਇੱਥੋਂ ਇਸ ਤਰ੍ਹਾਂ ਮਿਲਾ ਦੇਣਾ ਹੈ। ਜਿਵੇਂ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖੀ ਜਾਂਦੇ ਆ ਜੀ, ਉਸੇ ਤਰ੍ਹਾਂ ਆਪਾਂ ਇਹਦੀ ਕਟਿੰਗ ਕਰਨੀ ਆ। ਇਸ ਤੋਂ ਅੱਗੇ ਜੀ ਆਪਾਂ ਇਹਦਾ ਇੱਕ ਇੱਕ ਇੰਚ 'ਤੇ ਇਸ ਤਰ੍ਹਾਂ ਮਾਰਜਨ ਲਾ ਦੇਣਾ ਹੈ। ਉੱਧਰੋਂ ਆਪਾਂ ਜਿਹੜੇ ਨਿਸ਼ਾਨ ਲਾਏ ਆ ਉਹਨਾਂ ਨੂੰ ਆਪਾਂ ਥੋੜ੍ਹਾ ਡਾਰਕ ਕਰ ਦੇਣਾ ਤਾਂ ਜੋ ਕਿ ਤੁਹਾਨੂੰ ਚੰਗੀ ਤਰ੍ਹਾਂ ਦਿਸ ਸਕੇ। ਅਤੇ ਜੀ ਇੱਧਰੋਂ ਆਪਾਂ ਮੂਹਰੀ ਤੋਂ ਇੱਕ ਇੰਚ ਮਾਰਜਨ ਲਵਾਂਗੇ ਫੋਲਡ ਕਰਨ ਵਾਸਤੇ। ਇੱਥੇ ਆਪਾਂ ਜੀ ਨਿਸ਼ਾਨ ਲਾ ਦਾਂਗੇ ਇਸ ਤਰ੍ਹਾਂ ਡਾਰਕ ਕਰਕੇ। ਅਤੇ ਫਿਰ ਆਪਾਂ ਜੀ ਇਹਦੀ ਜਿਹੜੀ ਆਪਣੀ ਸਿਲਾਈ ਵਾਲੀ ਆ ਸੀਨ ਲਾਉਣੀ ਆ, ਉਹਦਾ ਆਪਾਂ ਇੱਕ ਇੱਕ ਇੰਚ ਮਾਰਜਨ ਛੱਡਾਂਗੇ। ਇਸ ਤਰ੍ਹਾਂ ਜੀ ਆਪਾਂ ਇਹ ਨਿਸ਼ਾਨ ਲਾ ਦਾਂਗੇ ਇਸ ਤਰ੍ਹਾਂ ਇੱਕ ਇੱਕ ਇੰਚ 'ਤੇ ਸਾਰੇ ਨਿਸ਼ਾਨ ਲਾ ਕੇ ਜੀ ਆਪਾਂ ਫਿਰ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇਹਦੀ ਇੱਥੋਂ ਕਰ ਦਿਆਂਗੇ ਆਪਾਂ ਕਟਿੰਗ ਜੀ। ਇਸ ਤਰ੍ਹਾਂ ਆਪਾਂ ਇਹਦੀ ਕੈਂਚੀ ਨਾਲ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਜੀ ਆਪਾਂ ਇੱਧਰਲੇ ਪਾਸਿਓਂ ਜਿਹੜਾ ਕੱਪੜਾ ਆਪਣਾ ਬਚਦਾ ਹੈ ਜੀ ਸਾਈਡ ਤੋਂ, ਉਹ ਆਪਾਂ ਚੱਕ ਕੇ ਕੱਪੜਾ ਜੀ ਉਹਦੀ ਆਪਾਂ ਇਸ ਤਰ੍ਹਾਂ ਮਿਣ ਕੇ ਆਪਾਂ ਇਹਦੇ ਜੋੜ ਲਾਵਾਂਗੇ ਜੀ। ਉਹ ਜੋੜ ਆਪਣਾ ਸਮੋਸਾ ਕੱਟ ਦੇ ਵਿੱਚ ਆਊਗਾ। ਇਸ ਤਰ੍ਹਾਂ ਜੀ ਆਪਾਂ ਇਹਨੂੰ ਮਿਲਾ ਕੇ ਅਤੇ ਆਪਾਂ ਦੋਨੇ ਪਾਸੇ ਇਸ ਤਰ੍ਹਾਂ ਜੋੜ ਪਾਉਣਾ ਹੈ। ਇਹ ਇਹਦੇ ਵਿੱਚ ਪੈਂਦਾ ਹੀ ਪੈਂਦਾ, ਜਿਹੜਾ ਆਪਾਂ ਇੱਧਰੋਂ ਕੱਪੜਾ ਨਾਲੋਂ ਲਾਉਂਦੇ ਹਾਂ ਅਤੇ ਉਹਦੇ ਨਾਲੋਂ ਜੀ ਆਪਾਂ ਜੋੜ ਲਾਵਾਂਗੇ, ਵਿੱਚ ਇਹਦੇ ਪਾਵਾਂਗੇ। ਅਤੇ ਬਾਕੀ ਜੀ ਆਪਾਂ ਇਹਦੇ ਵਿੱਚੋਂ ਹੀ ਕੱਢਾਂਗੇ ਬੈਲਟ। ਇੱਥੋਂ ਆਪਾਂ ਜੀ ਇੱਕ ਇੰਚ ਨਿਸ਼ਾਨ ਲਾਵਾਂਗੇ ਅੱਗੇ ਵਧਾ ਕੇ, ਇਹ ਜੋੜ ਨੂੰ ਡਬਲ ਕਰਕੇ ਅਤੇ ਇਹਦੇ ਨਾਲ ਲਾ ਕੇ ਅਤੇ ਇੱਕ ਇੰਚ ਅੱਗੇ ਆਪਾਂ ਗੁਲਾਈ ਪਾ ਦਾਂਗੇ ਆਸਣ। ਉੱਥੋਂ ਆਪਾਂ ਲਾਵਾਂਗੇ ਆਸਣ ਦਾ ਨਿਸ਼ਾਨ। ਇਸ ਤਰ੍ਹਾਂ ਜੀ ਆਪਾਂ ਅੱਠ ਇੰਚ 'ਤੇ ਆਸਣ ਰੱਖ ਲਾਂਗੇ, ਇਹਦੀ ਕਰ ਦਾਂਗੇ ਕਟਿੰਗ। ਇਸ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਕਟਿੰਗ ਕਰਾਂਗੇ ਜੀ। ਅਤੇ ਜਿਹੜਾ ਸੈਂਟਰ ਦੇ ਵਿੱਚ ਹੈ ਜੀ ਇਸ ਤਰ੍ਹਾਂ ਇਹਨੂੰ ਵੀ ਆਪਾਂ ਕਟਿੰਗ ਕਰ ਦਾਂਗੇ। ਇਹ ਦੋ ਜੋੜ ਹੋ ਗਏ ਆ ਜੀ ਇਸ ਤਰ੍ਹਾਂ ਬੈਕ ਸਾਈਡ ਅਤੇ ਫਰੰਟ ਸਾਈਡ। ਅਤੇ ਇਹਦੇ ਵਿੱਚੋਂ ਆਪਾਂ ਕੱਢਾਂਗੇ ਜੀ ਬਾਕੀ ਕੱਪੜੇ ਦੇ ਵਿੱਚੋਂ ਬੈਲਟ। ਬੈਲਟ ਆਪਣੀ ਹੈਗੀ ਆ ਜੀ, ਆਪਾਂ ਪਾਵਾਂਗੇ ਚਾਰ ਇੰਚ, ਆਪਾਂ ਸਾਢੇ ਛੇ ਇੰਚ ਦੀ ਚੌੜਾਈ ਲਵਾਂਗੇ ਅਤੇ ਲੰਬਾਈ ਆਪਣੀ ਹੈਗੀ ਆ ਜੀ ਬੈਲਟ ਦੀ ਅਠਾਰਾਂ ਅਤੇ ਆਪਾਂ ਇਹ ਜੀ ਵੀਹ ਇੰਚ ਤੇ ਲੰਬਾਈ ਕੱਟਾਂਗੇ। ਇਸ ਤਰ੍ਹਾਂ ਜੀ ਆਪਾਂ ਬੈਲਟ ਵੀ ਆਪਣੀ ਤਿਆਰ ਹੋ ਗਈ ਹੈ, ਕਟਿੰਗ ਹੋ ਗਈ ਹੈ। ਹਾਂਜੀ, ਇਹ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।